ਦੁਕਾਨਾਂ ਨਹੀਂ, ਰੇਹੜੀਆਂ ਨੇ, ਇਹਨੂੰ ਰੇਹੜੀ ਤੇ ਲਾਓ। ਤੁਹਾਂ ਨਵਾਂ ਹੀ ਯਾਰ, ਇਹ ਇਹ ਐਕਸਾਈਜ਼ ਬੰਦ ਕਰਾਓ। ਆ ਆ ਯਾਰ ਵੇਖੋ, ਕ- ਕਹਿ ਤਾ ਕਿ ਲੱਗੀਆਂ ਤੇ ਫੇਰ ਨੇ। ਕੀ ਤੁਹਾਡੇ ਕਹਿਣ ਦਾ ਫਾਇਦਾ ਵਾ? ਪਰਚਾ ਦੇ ਦਿਓ ਉਹਨਾਂ ਦੇ। ਹੁਣ ਤਾਂ ਮੂੰਹ 'ਚ ਹੀ ਪਾਉਣ ਵਾਲਾ ਕੰਮ ਰਹਿ ਗਿਆ ਬਸ। ਟਾਇਰ ਚੁੱਕ ਉੱਪਰ ਕਰ। ਮਤਲਬ ਇਹ ਕੀ ਚੁੱਕ ਤਾਂ ਚੁੱਕੋ, ਇਹ ਪਾਕ ਦੁਕਾਨਾਂ ਹੀ ਖੁੱਲ ਗਈਆਂ, ਨਵਾਂ ਹੀ ਕੰਮ ਇਹ। ਹੁਣ ਮੈਂ ਦੁਬਾਰਾ ਵੇਖ ਤੇ ਪਰਚਾ ਦਊਂਗਾ ਤੁਹਾਨੂੰ ਦੱਸ ਦਿਆਂ।
ਦੁਬਾਰਾ ਬੋਲ।
ਲਖਨਊ ਤੋਂ ਆਇਆ, ਯੂਪੀ ਤੋਂ ਆਇਆ, ਜੇ ਮੰਨ ਲਓ। ਚਲੋ ਅੰਦਰ ਕਰੋ ਜੀ। ਇਹਦੀ ਉਮਰ ਵੇਖ, ਇਹਦੀ ਉਮਰ
ਮੇਰੇ
ਭਾਈ ਸਾਹਿਬ ਬਾਹਰ ਆ। ਸਕੂਟਰ ਆ, ਇਹਨਾਂ ਨੂੰ ਸਕੂਟਰ ਨੂੰ ਸਾਈਡ ਤੇ ਲਾਓ। ਬਾਬਾ ਜੀ, ਭਾਈ ਸਾਹਿਬ, ਫਿਰ ਅੱਜ ਤੇਲ ਫੂਕ ਕੇ ਗੱਡੀ ਲੈ ਕੇ ਆਏ ਆ। ਐਵੇਂ ਵੇਖੋ, ਮਾਲਕ ਕੌਣ ਹੈ ਮਾਲਕ ਤੇਰਾ?
ਸਰ, ਉਹ ਇੱਥੇ ਹੈਗੇ ਨਹੀਂ, ਉਹ ਆਊਟ ਆਫ ਕੰਟਰੀ ਗਏ ਹੋਏ।
ਆਊਟ ਆਫ ਕੰਟਰੀ ਤੈਨੂੰ ਬੰਦ ਕਰ, ਚੱਕ ਇਹਨੂੰ ਬੰਦ ਕਰ, ਬੰਦ ਕਰ, ਚੱਕ ਬੰਦ ਕਰ, ਕਰ ਬੰਦ, ਕਰ ਬੰਦ, ਲੋੜ ਨਹੀਂ, ਉਹ ਨਹੀਂ ਲੋੜ ਨਹੀਂ।
ਬੰਦ ਕਰਨ ਦੀ ਗੱਲ। ਗੱਲ ਉਹ ਗੱਲ ਨਹੀਂ ਕਰਦੇ।
ਆ ਖੋਲ ਔਰ ਆ ਗੱਡੀ ਚ ਕੱਢੋ, ਇਹ ਯਾਰ ਤੇਰੀ ਜ਼ਿੰਮੇਵਾਰੀ।
ਉਹ ਕਹਿੰਦੇ ਆਪਣੇ ਘਰੇ ਆਈ।
ਚੱਕ ਇਹਨੂੰ। ਆ ਚੁੱਕ ਇਹਨੂੰ, ਤੋੜੇ ਨੂੰ ਚੁੱਕ ਇਹਨੂੰ, ਤੋੜੇ ਨੂੰ ਜਾਓ ਅੱਗੇ ਕਾਂ ਕਰ ਲਾ, ਅੱਗੇ ਲੈ ਲਿਆ।
ਇੱਥੇ ਲਾ ਓਏ।
ਚਲੋ ਅੱਗੇ।
ਆ ਦੇਖੋ ਇਹ ਆਪਣੇ ਲਿਆਓ। ਇਹ ਕੀ ਹੈ? ਇਹਦਾ ਵਾ। ਇਹ ਆ ਲੈ ਫੜ।
ਇਹਦੇ ਹੱਥੋਂ ਲੈ ਆਏ ਆ ਵੀ ਆਏ ਜੇ ਪੈਸੇ ਲੈਣ, ਫਿਰ ਪੈਸੇ ਦੇ ਦੋ।
ਹਾਂਜੀ।
ਇੱਥੇ ਤੁਹਾਡੀ ਆਹ ਰੇਹੜੀ ਅੰਦਰ ਕਰੋ।
ਓ ਯਾਰ, ਰੇਹੜੀ ਲਾਉਣੀ ਦੁਕਾਨ ਦਾ ਮਤਲਬ ਨਹੀਂ ਬਣਦਾ।
ਨਹੀਂ ਸਰ, ਰੇਹੜੀ ਅੰਦਰ ਲਾਲ ਕਰਕੇ ਲਾਓ। ਇੱਥੇ ਕਸਟਮਰ ਦੀ ਗੱਡੀ ਰੁਕੇ, ਕਸਟਮਰ ਦੀ ਗੱਡੀ ਉੱਥੇ ਰੁਕਦੀ, ਜਾਮ ਲੱਗਦਾ। ਆਹ ਦੇਖੋ, ਚੁੱਕ ਲਓ ਇਹਨਾਂ ਨੂੰ, ਡੱਬੇ ਡੁੱਬੇ ਸਾਰੇ ਚੁੱਕੋ, ਰੇਹੜੀ ਦੇ ਉੱਤੇ ਰੱਖੋ ਸਾਰਾ।
ਚੱਲ ਰੇਹੜੀ ਤੇ ਕਰ ਇਹਨੂੰ, ਚੱਕ ਰੇਹੜੀ ਤੇ, ਰੇਹੜੀ ਦੇ ਉੱਤੇ ਰੱਖ। ਹੈਲੋ, ਸਮਾਂ ਸਾਰਾ ਲਓ ਜੀ। ਕੋਈ ਵੀ ਰੇਹੜੀ ਵਾਲਾ ਰੇਹੜੀ ਤੋਂ ਥੱਲੇ ਫਰੂਟ ਨਹੀਂ ਹੋਣਾ ਚਾਹੀਦਾ, ਕੋਈ ਕਰੇਟ ਨਹੀਂ, ਰੇਹੜੀ ਲਾਉਣੀ ਆ, ਨਾ ਕਿ ਦੁਕਾਨ ਬਣਾਉਣੀ ਇੱਥੇ। ਤੁਹਾਂ ਨਵਾਂ ਹੀ ਕੰਮ ਸ਼ੁਰੂ ਕੀਤਾ, ਰੇਹੜੀ ਖੜੀ ਕਰਕੇ ਨਾਲ ਦੁਕਾਨ ਬਣਾਤੀ ਆ। ਸਾਰੇ ਹੀ ਆਪਣੇ ਜਿੰਨੇ ਆ ਰੈਕ ਰੂਕ ਚੱਕੋ, ਰੇਹੜੀ ਦੇ ਉੱਤੇ ਆਪਣਾ ਫਰੂਟ ਲਾਓ, ਤਾਂ ਜੋ ਐਮਰਜੈਂਸੀ ਉੱਥੇ ਵੀ ਲੋੜ ਪੈਂਦੀ ਕੋਈ ਵੀਆਈਪੀ ਰੂਟ ਤੇ ਤੁਰੰਤ ਜਿਹੜੀ ਰੇਹੜੀ ਮੂਵ ਹੋ ਸਕੇ। ਇਹ ਕਰਾਓ ਸਾਰੇ ਹੁਣੇ। ਕੰਮ ਦਿੰਦੇ ਦਸਾਂ ਮਿੰਟਾਂ 'ਚ, ਜਿਹਦਾ ਨਾ ਹੋਵੇ ਇਹਦੇ ਖਿਲਾਫ ਕਾਰਵਾਈ ਹੋਏਗੀ। ਫਰੂਟ ਜਿਹੜਾ ਰੇਹੜੀਆਂ ਦੇ ਉੱਤੇ ਹੋਵੇ, ਉਹਦਾ ਫਰੂਟ ਜਿਹੜਾ ਥੱਲੇ ਨਹੀਂ ਲੱਗਣਾ ਚਾਹੀਦਾ ਰੇਹੜੀ ਦੇ। ਆਹ ਚੁੱਕੋ ਰੈਕ ਆਪਣੇ, ਚੁੱਕ ਰੈਕ ਸਾਰੇ, ਰੈਕ ਜਿਹੜੇ ਚੁੱਕ ਕੇ ਉੱਤੇ ਲਾਓ ਰੇਹੜੀ।
ਆਹ ਚੁੱਕੋ, ਆ ਚੁੱਕੋ ਰੈਕ ਆਪਣੇ ਸਾਰੇ।
ਉਹ ਹੈਲੋ, ਸਾਰਾ ਫਰੂਟ ਰੇਹੜੀ ਦੇ ਉੱਤੇ ਹੋਵੇ, ਉੱਤੇ ਉੱਤੇ ਲਾਓ ਫਰੂਟ ਸਾਰਾ।
ਰੈਕ ਤੁਹਾਡਾ ਕੋਈ ਨਹੀਂ ਚਾਹੀਦਾ, ਚੁੱਕੋ।
ਆ ਚੁੱਕੋ ਸਾਰੇ ਰੈ- ਉੱਤੇ ਲਾਓ। ਮਾੜਾ ਜਿਹਾ ਭੈਣ ਜੀ ਤੁਰ ਵੀ ਲਓ, ਕੋਈ ਨਹੀਂ, ਸ਼ੂਗਰ ਸ਼ਾਗਰ ਹਟ ਜਾਏਗੀ।
ਜਿਹੜੀ ਆ ਕੋਰਟ ਰੋਡ ਦੇ ਵਿੱਚ ਇਨਕਰੋਚਮੈਂਟ ਹਟਾਈ ਗਈ ਹੈ, ਇਹਦੇ ਬਾਰੇ? ਇਸ ਤਰ੍ਹਾਂ ਜੀ, ਇਹ ਅੱਜ ਨਹੀਂ, ਹਰ ਰੋਜ਼ ਦਾ ਇਹਨਾਂ ਹੈ। ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਹਰ ਰੋਜ਼ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜੀਆਂ ਇਨਕਰੋਚਮੈਂਟ ਆ, ਜਿਹਨਾਂ ਲੋਕਾਂ ਨੇ ਸੜਕਾਂ ਤੇ ਕਬਜ਼ੇ ਕੀਤੇ, ਉਹਨਾਂ ਨੂੰ ਹਟਾਉਣ। ਇਹਦੇ ਸਬੰਧ ਦੇ ਵਿੱਚ ਅਸੀਂ ਕੱਲ੍ਹ ਵੀ ਜਿਹੜਾ ਗੋਰੇ ਦੀ ਹੱਟੀ ਵਾਲਾ ਸਾਈਡ ਆ ਬੱਸ ਸਟੈਂਡ ਦੇ ਸਾਹਮਣੇ, ਉਸ ਜਗ੍ਹਾ ਤੇ ਸਾਰੀ ਇਨਕਰੋਚਮੈਂਟ ਹਟਾਈ ਸੀ। ਅੱਜ ਇੱਕ ਕਾਰਪੋਰੇਸ਼ਨ ਦੇ ਨਾਲ ਸਾਡੀ ਟੀਮ ਜਿਹੜੀ ਆ ਸਿਟੀ ਸੈਂਟਰ ਤੇ ਬਾਬੇ ਸ਼ਹੀਦਾਂ ਵਾਲੀ ਸਾਈਡ ਤੇ ਚੱਲ ਰਹੀ ਹੈ। ਮਨ ਐਸਪੀ ਦੇ ਨਾਲ ਸਾਡੇ ਇੰਸਪੈਕਟਰ ਅਮਰਜੀਤ ਸਿੰਘ, ਅਸੀਂ ਜਿਹੜਾ ਅਸ਼ੋਕਾ ਚੌਂਕ ਤੋਂ ਰਿਆਲਟੋ ਚੌਂਕ, ਜਿਹਦੇ ਤੇ ਲੋਕਾਂ ਨੇ ਰੇਹੜੀਆਂ ਲਾ ਕੇ ਰੇਹੜੀਆਂ ਦੇ ਨਾਲ ਰੈਕ ਲਾਏ, ਦੁਕਾਨਾਂ ਬਣਾਈਆਂ, ਜਦੋਂ ਕਿ ਉਹ ਫਰੂਟ ਦੀ ਰੇਹੜੀ ਲਾ ਸਕਦੇ ਆ। ਔਰ ਨਾਲ ਇੱਥੇ ਲੋਕਾਂ ਨੇ ਕੀ ਕੀਤਾ ਕਿ ਇੱਥੇ ਜਿਹੜੀਆਂ ਪੈਕਿੰਗ ਦਾ ਜਿਹੜਾ ਲੋਕਾਂ ਦਾ ਜਿਹੜਾ ਕੋਈ ਬਾਹਰ ਜਿਹੜਾ ਕੋਈ ਸਮਾਨ ਵਗੈਰਾ ਭੇਜਦੇ ਆ, ਪਾਰਸਲ ਵਗੈਰਾ, ਪਾਰਸਲ ਜਿਹੜੇ ਪੈਕਿੰਗ ਦੀਆਂ ਦੁਕਾਨਾਂ ਬਣਾਈਆਂ ਸੜਕ ਤੇ, ਜਦੋਂ ਕਿ ਇਹ ਹੁੰਦਾ ਕੋਈ ਰੇਹੜੀ ਫਰੂਟ ਦੀ ਹੋ ਗਈ, ਕੋਈ ਸਬਜ਼ੀ ਦੀ, ਉਹ ਜਿਹੜੀਆਂ ਚੀਜ਼ਾਂ ਖਰਾਬ ਹੋ ਸਕਦੀਆਂ। ਮਤਲਬ ਇਹ ਤਾਂ ਚੀਜ਼ਾਂ ਦੁਕਾਨਾਂ ਦੇ ਵਿੱਚ ਚਾਹੀਦੀਆਂ, ਜਿਹੜੀਆਂ ਦੁਕਾਨ ਹੁੰਦੀਆਂ, ਸ਼ਾਪਸ ਹੁੰਦੀਆਂ, ਜਿੱਥੇ ਲੋਕਾਂ ਦੇ ਸਮਾਨ ਪਾਰਸਲ ਹੁੰਦਾ। ਮਤਲਬ ਇਹਦੇ ਵਿੱਚ ਜਿਹੜਾ ਇਹਨਾਂ ਲੋਕਾਂ ਨੇ ਖੋਲ੍ਹੀਆਂ ਨੇ, ਸਾਰੀਆਂ ਬੰਦ ਕਰਾਈਆਂ ਗਈਆਂ ਨੇ। ਅਤੇ ਜਿਹੜੀ ਆ ਕਾਰ ਬਾਜ਼ਾਰ ਵਾਲੇ ਨੇ, ਉਹਨਾਂ ਨੇ ਆਪਣੀਆਂ ਕਾਰਾਂ ਜਿਹੜੀਆਂ ਨੇ ਉਹ ਦੋ ਦੋ ਤਿੰਨ ਤਿੰਨ ਲਾਈਨਾਂ ਦੇ ਉੱਤੇ, ਯੈਲੋ ਲਾਈਨ ਦੇ ਅੰਦਰ ਉਹਨਾਂ ਆਪਣੀਆਂ ਗੱਡੀਆਂ ਖੜੀਆਂ ਕੀਤੀਆਂ, ਜਿਹੜੀਆਂ ਅੱਜ ਉਹਨਾਂ ਦੀਆਂ ਗੱਡੀਆਂ ਟੋ ਕਰਕੇ ਖੜੀਆਂ ਗਈਆਂ ਨੇ ਤੇ ਨਾਲ ਉਹਨਾਂ ਦੇ ਚਲਾਨ ਵੀ ਕੀਤੇ ਗਏ। ਸਾਡੀ ਆਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਆ ਕਿ ਜਿਹੜੇ ਕਾਰ ਬਾਜ਼ਾਰ ਵਾਲੇ ਨੇ ਉਹ ਆਪਣੀ ਇੱਕ ਅੱਧੀ ਗੱਡੀ ਕਾਰ ਬਾਜ਼ਾਰ ਦੇ ਬਾਹਰ ਲਾ ਲੈਣ, ਬਾਕੀ ਗੱਡੀਆਂ ਜਿੱਥੇ ਉਹਨਾਂ ਦੀ ਕੋਈ ਆਪਣੇ ਘਰ ਆ ਜਾਂ ਕੋਈ ਉਹਨਾਂ ਦੀ ਜਿੱਥੇ ਆਪਣਾ ਉਹਨਾਂ ਦੀ ਪਾਰਕਿੰਗ ਆ, ਉੱਥੇ ਗੱਡੀਆਂ ਲਾਉਣ ਅਤੇ ਜਿਹੜੀ ਆਪਣੀ ਕਾਰ ਬਾਜ਼ਾਰ ਦੇ ਸਾਹਮਣੇ ਦੀਆਂ ਤਿੰਨ ਤਿੰਨ ਲਾਈਨਾਂ ਲਾ ਕਰਕੇ ਗੱਡੀਆਂ ਨਾ ਲਾਉਣ। ਜਿਹੜੇ ਰੇਹੜੀਆਂ ਵਾਲੇ ਨੇ, ਉਹ ਰੇਹੜੀ ਜਿਹੜੀ ਆ ਉਹ ਚੱਲ ਫਿਰ ਕੇ ਹੁੰਦੀ ਆ, ਨਾ ਕਿ ਪਰਮਾਨੈਂਟ ਸੜਕ ਦੇ ਉੱਤੇ ਸ਼ੌਪ ਸ਼ੌਪ ਬਣਾਉਣੀ। ਉਹ ਜਿਹੜੇ ਰੈਕ ਲਾ ਕੇ ਜਿਹੜੀਆਂ ਸ਼ੌਪਾਂ ਨੇ, ਉਹ ਵੀ ਬੰਦ ਕਰਾਈਆਂ ਜਾ ਰਹੀਆਂ। ਇਹ ਜਿਹੜੀ ਸਾਰੀ ਆ ਹਰ ਰੋਜ਼ ਜਿਹੜੀ ਸਾਡੇ ਵੱਲੋਂ ਚਲਾਈ ਜਾ ਰਹੀ।
ਸਰ, ਦੇਖਿਆ ਜਾਂਦਾ ਹੈ ਕਿ ਦੁਕਾਨਦਾਰਾਂ ਦੇ ਨਾਲ ਨਾਲ ਜਿਹੜੇ ਆਮ ਲੋਕ ਵੀ ਆਉਂਦੇ ਨੇ, ਆ ਕੇ ਗੱਡੀਆਂ ਸੜਕ ਤੇ ਲਗਾ ਕੇ ਚੱਲ ਜਾਂਦੇ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਇਸ ਤਰ੍ਹਾਂ ਵਾ ਜੀ, ਜਿਹੜੇ ਦੁਕਾਨਦਾਰ ਉਹ ਜਿੱਥੇ ਯੈਲੋ ਲਾਈਨ ਲੱਗੀ ਆ ਟੈਂਪਰੇਰੀ, ਪਰ ਯੈਲੋ ਲਾਈਨ ਦਾ ਮਤਲਬ ਹੈ ਟੈਂਪਰੇਰੀ ਪਾਰਕਿੰਗ, ਕੋਈ ਪੰਦਰਾਂ ਮਿੰਟ ਲਈ, ਕੋਈ ਵੀਹ ਮਿੰਟ ਵਾਸਤੇ ਗੱਡੀ ਖੜੀ ਕਰਨੀ। ਇਹ ਜਿਹੜੇ ਆ ਸਾਡੀ ਬੇਨਤੀ ਆ ਲੋਕਾਂ ਨੂੰ ਕਿ ਜਿਹੜੀ ਤੁਸੀਂ ਗੱਡੀ ਖੜੀ ਕਰਨ ਲੱਗੇ ਆ, ਜਿੱਥੇ ਤੁਹਾਡੀ ਯੈਲੋ ਲਾਈਨ ਦੇ ਅੰਦਰ ਬਾਹਰ ਖੜੀ ਕਰੋ। ਜੇਕਰ ਉਸ ਜਗ੍ਹਾ ਦੇ ਉੱਤੇ ਕੋਈ ਗੱਡੀਆਂ ਆਲਰੇਡੀ ਖੜੀਆਂ ਨੇ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰੋ, ਜਾਂ ਉੱਥੇ ਨੇੜੇ ਜਿਹੜੀ ਪਾਰਕਿੰਗ ਉੱਥੇ ਗੱਡੀ ਖੜੀ ਕਰੋ। ਸੜਕ ਦੇ ਵਿੱਚ ਗੱਡੀ ਖੜੀ ਕਰੋਗੇ ਤੇ ਤੁਹਾਡਾ ਚਲਾਨ ਕੱਟਿਆ ਜਾਏਗਾ, ਜੋ ਸਾਡੇ ਵੱਲੋਂ ਕਰੀਬ ਸੱਤ ਸੌ ਅੱਠ ਸੌ ਚਲਾਨ ਹਰ ਰੋਜ਼ ਕੀਤਾ ਜਾ ਰਿਹਾ।
ਸਰ, ਦੇਖਿਆ ਗਿਆ ਕਿ ਅੱਜ ਤੁਸੀਂ ਬੈਟਰੀ ਰਿਕਸ਼ਾ ਤੇ ਵੀ ਸਖਤੀ ਦਿਖਾਈ ਗਈ ਹੈ ਕਿ ਜਿਨ੍ਹਾਂ ਦੇ ਨੰਬਰ ਨਹੀਂ ਸੀ ਲੱਗੇ ਔਰ ਜਿਨ੍ਹਾਂ ਨੇ ਨੰਬਰ ਨਹੀਂ ਲਗਾਏ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਉਹਨਾਂ ਦੇ ਸਖਤੀ ਹੈ?
ਦੇਖੋ ਜੀ, ਜਿਹੜੇ ਜਿਨ੍ਹਾਂ ਨੇ ਬੈਟਰੀ ਰਿਕਸ਼ੇ ਦੇ ਨੰਬਰ ਨਹੀਂ ਲਾਏ, ਜਿਹੜਾ ਪੁਲਿਸ ਦਾ ਯੂਨੀਕ ਨੰਬਰ ਹੈ, ਇੱਕ ਹੁੰਦਾ ਆਰਸੀ ਨੰਬਰ, ਇੱਕ ਹੈ ਕਿ ਯੂਨੀਕ ਨੇ ਜਿਹੜਾ ਸਾਡੇ ਕੋਲ ਨੰਬਰ ਜਿਹਦਾ ਰਿਕਾਰਡ ਆ, ਜਿਹਦੇ ਉੱਤੇ ਕਈ ਸੌ ਦੋ ਸੌ ਆਦਮੀ ਦੇ ਜਿਹੜੇ ਕੋਈ ਸਮਾਨ ਗੁੰਮ ਹੋ ਗਿਆ, ਆਪਾਂ ਸਾਨੂੰ ਟਰੇਸ ਕਰਕੇ ਦਿੱਤਾ। ਇਹ ਸਾਰੇ ਜਿਹੜੀ ਬੈਟਰੀ ਰਿਕਸ਼ਾ ਤੇ ਰਿਕਸ਼ਾ ਨੂੰ ਹਦਾਇਤ ਆ ਕਿ ਵਿਦਆਊਟ ਨੰਬਰ ਸ਼ਹਿਰ ਦੇ ਵਿੱਚ ਕੋਈ ਵੀ ਬੈਟਰੀ ਨਹੀਂ ਚੱਲੇਗੀ। ਹਰੇਕ ਬੈਟਰੀ ਜਿਹੜੀ ਆ ਉਹ ਸਾਡੇ ਟ੍ਰੈਫਿਕ ਦਫ਼ਤਰੋਂ ਆਪਣਾ ਜਿਹੜਾ ਯੂਨੀਕ ਨੰਬਰ ਲਵਾਏਗਾ ਔਰ ਨੰਬਰ ਲਵਾ ਕੇ ਸ਼ਹਿਰ ਦੇ ਵਿੱਚ ਬੈਟਰੀ ਚੱਲ ਸਕਦੀ।
ਸਰ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਜਾ ਸਕਦੀ ਹੈ ਕਿ ਆਵੇ ਨੰਬਰ ਦੇਖ ਕੇ ਹੀ ਬੈਟਰੀ।
ਨਹੀਂ ਜੀ, ਦੇਖੋ, ਅਸੀਂ ਤਾਂ ਇਹ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਲੋਕ ਬੈਟਰੀ ਦੇ ਵਿੱਚ ਸਵਾਰੀ ਕਰਦੇ ਆ, ਉਹ ਉਸੇ ਬੈਟਰੀ ਦੇ ਵਿੱਚ ਉਸੇ ਆਟੋ 'ਚ ਸਵਾਰੀ ਕਰਨ ਜਿਹਦੇ ਉੱਤੇ ਸਾਡੇ ਯੈਲੋ ਰੰਗ ਦਾ ਜਾਂ ਰੈੱਡ ਨੰਬਰ ਦਾ ਯੂਨੀਕ ਨੰਬਰ ਲੱਗਾ, ਜਿਹਦੇ ਉੱਤੇ ਉਹਦਾ ਡਰਾਈਵਰ ਦਾ ਮੋਬਾਈਲ ਨੰਬਰ ਲੱਗਾ, ਉਹਨਾਂ ਉੱਤੇ ਹੀ ਆਪਣਾ ਜਿਹੜਾ ਵਾ ਸਫ਼ਰ ਕਰਨ, ਤਾਂ ਜੇ ਕੱਲ੍ਹ ਨੂੰ ਉਹਨਾਂ ਦਾ ਕੋਈ ਸਮਾਨ ਭੁੱਲ ਜਾਂਦੇ ਆ ਜਾਂ ਉਹਨਾਂ ਦਾ ਕੋਈ ਡਰਾਈਵਰ ਮਿਸਬਿਹੇਵ ਕਰਦਾ, ਤਾਂ ਤਾਂ ਜੋ ਸਾਨੂੰ ਆਣ ਕੇ ਦੱਸਣਗੇ ਤੇ ਅਸੀਂ ਉਸ ਨੰਬਰ ਵਾਲੇ ਬੰਦੇ ਨੂੰ ਟਰੇਸ ਕਰ ਸਕਦੇ ਹਾਂ। ਸਾਡੀ ਬੇਨਤੀ ਹੈ ਕਿ ਜਿ- ਜਿਹਨਾਂ ਬੈਟਰੀਆਂ ਤੇ ਆਟੋਆਂ ਦੇ ਨੰਬਰ ਲੱਗਾ, ਸਵਾਰੀਆਂ ਨੂੰ ਉਹਨਾਂ ਤੇ ਸਫ਼ਰ ਕਰਨਾ ਚਾਹੀਦਾ। ਧੰਨਵਾਦ।